ਅੱਜ ਸਵੇਰੇ 3:45 ਵਜੇ ਚੋਰ ਜਿਹੜੇ ਕਾਰ ਦੇ ਵਿੱਚ ਆਏ, ਚੌਕੀਦਾਰ ਨੇ ਦੱਸਿਆ ਚਾਰ ਬੰਦੇ ਸੀਗੇ, ਉਹਨਾਂ ਕੋਲ ਸੱਬਲਾਂ ਕਿਰਪਾਨਾਂ ਸੀਗੀਆਂ। ਪਹਿਲਾਂ ਸੁਖਬੀਰ ਮੈਡੀਕਲ ਹਾਲ ਦਾ ਉਹਨਾਂ ਨੇ ਜਿੰਦਾ ਤੋੜਿਆ, ਸੱਬਲਾਂ ਪਾ ਕੇ ਸ਼ਟਰ ਵਿੰਗਾ ਕਰਤਾ। ਉੱਥੋਂ ਚੋਰੀ ਕਰਕੇ ਨਾਲ ਹੀ 5-400 ਫੁੱਟ 'ਤੇ ਜਾ ਕੇ ਸਾਡੇ ਬਾਲਾ ਜੀ ਕੰਬੀਨੇਸ਼ਨ ਸੈਂਟਰ ਦੇ ਵਿੱਚ ਸਾਡਾ ਵੀ ਸ਼ਟਰ ਉਹਨਾਂ ਨੇ ਸੱਬਲਾਂ ਪਾ ਕੇ ਵਿੰਗਾ ਕਰਤਾ, ਸ਼ੀਸ਼ਾ ਤੋੜ ਕੇ ਅੰਦਰ ਵੜ ਗਏ। ਅਜੇ ਸਮਾਨ ਦੇਖਿਆ ਨਹੀਂ, ਪਤਾ ਨਹੀਂ ਕੀ ਲੈ ਗਏ। 40-50 ਹਜ਼ਾਰ ਰੁਪਈਆ ਪਿਆ ਸੀ ਬੱਚੇ ਦਾ ਗੱਲੇ ਦੇ ਵਿੱਚ, ਉਹ ਚੱਕ ਕੇ ਲੈ ਗਏ। ਮੇਰੇ ਗ੍ਰੰਥ ਵੀ ਖੰਡਾਏ ਪਏ ਨੇ ਜਿਹੜੇ ਅੰਦਰ ਅਵਗਿਆ ਕਰਕੇ ਗਏ ਨੇ। ਬਹੁਤ ਮਾੜੀ ਗੱਲ ਹੈ, ਪ੍ਰਸ਼ਾਸਨ ਕੁਝ ਨਹੀਂ ਕਰ ਰਿਹਾ, ਪੁਲਿਸ ਕੁਝ ਨਹੀਂ ਕਰ ਰਹੀ। ਇਸ ਕਰਕੇ ਬੇਨਤੀ ਹੈ ਕਿ ਚੋਰ ਦਿਨੋਂ ਦਿਨ ਚੋਰੀਆਂ ਕਰ ਰਹੇ। 3:45 ਵਜੇ ਦੀ ਗੱਲ ਹੈ, ਜਿਹੜਾ ਚੌਕੀਦਾਰਾਂ ਨੂੰ ਪੁੱਛਿਆ ਜਾਵੇ, ਉਹਨੇ ਸਾਨੂੰ ਦੱਸਿਆ ਕਿ ਇਹ ਬਹੁਤ ਹੀ ਅਸੀਂ ਤਾਂ ਡਰੇ ਹੋਏ ਹਾਂ। ਇਸ ਕਰਕੇ ਕਾਰਵਾਈ ਕੀਤੀ ਜਾਵੇ, ਜਿਹਨੇ ਵੀ ਚੋਰੀ ਕੀਤੀ ਹੈ ਰੋਕੀ ਜਾਵੇ, ਸ਼ਹਿਰ ਦੀ ਰੱਖਿਆ ਕੀਤੀ ਜਾਵੇ। ਸ਼ਹਿਰ
ਚੌਂਕੀਦਾਰ ਨੇ ਕਿੰਨੇ ਬੰਦੇ ਸੀ, ਕੀ ਸੀ ਉਹਨਾਂ
ਚੌਕੀਦਾਰ ਨੇ ਦੱਸਿਆ, ਅਸੀਂ ਪੁੱਛਿਆ ਵੀ ਕੌਣ ਸੀ, ਕਹਿੰਦਾ ਚਾਰ ਬੰਦੇ ਸੀ ਪੰਡਤ ਜੀ, ਚਾਰ ਉਹਨਾਂ ਕੋਲ ਕਿਰਪਾਨਾਂ ਸੀਗੀਆਂ, ਸੱਬਲਾਂ ਦੀ, ਇੱਕ ਇੱਕ ਗੱਡੀ ਦੇ ਵਿੱਚ ਬੈਠਾ ਸੀ ਸਟਾਰਟ ਦੀ। ਉਹਨਾਂ ਨੇ ਆਏ ਪੱਟਿਆ ਜਿੰਦਾ, ਮਾ ਕੀ ਕਰ ਰਹੇ ਹੋ, ਮੈਨੂੰ ਮਾਰਨ ਆਏ। ਮੈਂ ਥਾਣੇ ਭੱਜ ਲਿਆ। ਥਾਣੇ ਗਿਆ ਤਾਂ ਥਾਣੇ ਵਾਲੇ ਨੂੰ ਜਾ ਕੇ ਦੱਸਿਆ।
ਕੋਲ ਜੀ?
ਮਾਮਲਾ ਜੀ ਇਹ ਆਪਣੇ ਰਾਤ ਜਿਹੜੇ ਚੋਰ ਸ਼ਟਰ ਚੱਕ ਕੇ ਦੁਕਾਨ ਦਾ ਇੱਥੇ ਚੋਰੀ ਕਰਕੇ ਲੈ ਗਏ, ਜਿਹਦੇ ਵਿੱਚ ਤਕਰੀਬਨ 50-60 ਹਜ਼ਾਰ ਰੁਪਏ ਸਾਡਾ ਕੈਸ਼ ਲੈ ਗਏ, ਸਾਰੇ ਗੱਲੇ ਤੋੜ ਗਏ, ਕੈਮਰੇ ਤੋੜ ਗਏ, ਸਾਡੇ ਕਾਫੀ ਨੁਕਸਾਨ ਕਰਕੇ ਸਾਡਾ।
ਚੌਂਕੀਦਾਰ ਨਹੀਂ ਰੱਖਿਆ ਤੁਸੀਂ ਇੱਥੇ?
ਚੌਕੀਦਾਰ ਸੀਪੀਓ ਲੱਗਿਆ ਹੋਇਆ, ਪੂਰੀ ਪੇਮੈਂਟ ਅਸੀਂ ਉਹਨੂੰ ਦਿੰਦੇ ਹਾਂ ਹਰ ਮੰਥ, ਪੱਕਾ ਲੱਗਿਆ ਹੋਇਆ। ਉਹਦੇ ਦੱਸਣ ਮੁਤਾਬਕ ਵੀ ਚਾਰ ਬੰਦੇ ਸੀ, 3:45 ਵਜੇ ਤਕਰੀਬਨ ਉਹਨਾਂ ਨੇ ਚੋਰੀ ਕੀਤੀ ਹੈ। ਕਹਿੰਦਾ ਜਦੋਂ ਮੈਂ ਉਹਨਾਂ ਨੂੰ ਮਗਰ ਗੱਡੀ ਨੰਬਰ ਨੋਟ ਕਰਨ ਕਹਿੰਦਾ ਮੇਰੇ ਮਗਰ, ਕਹਿੰਦਾ ਉਹਦੇ ਕਹਿਣ ਮੁਤਾਬਕ ਵੀ ਉਹ ਕਿਰਪਾਨਾਂ ਜਾਂ ਹਥਿਆਰ ਲੈ ਕੇ ਮਗਰ ਪੈ ਗਏ। ਉਹ ਕਹਿੰਦਾ ਮੈਂ ਭੱਜ ਕੇ ਜਾਨ ਬਚਾਈ ਆਪਣੀ।
ਕਿੰਨੇ ਕੁ ਵਜੇ ਦੀ ਗੱਲ ਹੈ ਜੀ?
ਇਹ ਸਾਨੂੰ ਤਾਂ 5 ਵਜੇ ਪਤਾ ਲੱਗਿਆ ਜਦੋਂ ਦੂਜੇ ਮੁਹੱਲੇ ਵਾਲੇ ਨੇ ਆ ਕੇ ਮਤਲਬ ਬਾਹਰੋਂ ਦੱਸਿਆ ਵੀ ਤੁਹਾਡਾ ਸ਼ਟਰ ਟੁੱਟਿਆ ਵਾ। ਇਹ 3:45 ਵਜੇ ਦੀ ਐਗਜ਼ੈਕਟ ਗੱਲ ਹੈ ਜਿਹੜੀ।
ਹੋਰ ਵੀ ਦੁਕਾਨਾਂ 'ਤੇ ਚੋਰੀ ਹੋਈ ਹੈ ਜੀ?
ਹਾਂ, ਇੱਕ ਦੁਕਾਨ ਤੇ ਹੋਰ ਬਾਜ਼ਾਰ ਦੇ ਵਿੱਚ ਮੋਬਾਈਲਾਂ ਦੀ ਦੁਕਾਨ ਤੇ ਚੋਰੀ ਹੋਈ ਹੈ।
ਕੀ ਮੰਗ ਕਰਦੇ ਹੋ ਜੀ?
ਦੇਖੋ, ਅਸੀਂ ਤਾਂ ਸਰਕਾਰ ਜਿਹੜੀ ਹੈ ਫੇਲ ਹੋ ਚੁੱਕੀ ਆ ਆਮ ਆਦਮੀ ਪਾਰਟੀ ਦੀ, ਨਾ ਇਹਨਾਂ ਤੋਂ ਨਸ਼ਾ ਕੰਟਰੋਲ ਹੋ ਰਿਹਾ ਹੈ, ਹਰ ਰੋਜ਼ ਚੋਰੀ ਹੁੰਦੀ ਹੈ।
ਆ ਕੇ ਸਿੱਧਾ ਕਰਨਾ ਪਊ, ਤਾਂ ਨਾ।
ਥੋੜ੍ਹੇ ਦਿਨ ਪਹਿਲਾਂ ਮੇਰੇ ਫਾਰਮ ਹਾਊਸ ਦੇ ਵਿੱਚ ਦਰਵਾਜ਼ਾ ਹੀ ਲਾਹ ਕੇ ਲੈ ਗਏ ਚੋਰ।
ਹੈ ਨਹੀਂ, ਉਹ ਤੋੜੇ ਤਾਂ ਆ ਥੱਲੇ ਵਾਲੇ ਨਾ, ਆਹ ਤੋੜਤਾ, ਆਹ ਤੋੜਤਾ, ਸਾਰੇ ਲੋਕ ਤੋੜਤੇ ਨੇ।
ਦੇਖੋ ਇੰਨੀ ਉਹਨਾਂ ਦੀ ਉਹ ਹੋਈ ਵੀ ਹੈ ਚੋਰਾਂ ਦੀ, ਸਮੈਕੀਆਂ ਦੀ। ਨਾ ਇਹਨਾਂ ਤੋਂ ਨਸ਼ਾ ਕੰਟਰੋਲ ਹੋ ਰਿਹਾ, ਨਾ ਇਹਨਾਂ ਤੋਂ ਚੋਰੀ ਦਾ ਪ੍ਰਸ਼ਾਸਨ ਤੋਂ ਕੰਟਰੋਲ ਹੋ ਰਿਹਾ। ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਜਿਹੜੇ ਇਹ ਚੋਰ ਨੇ ਇਹਨਾਂ ਨੂੰ ਫੜ ਕੇ ਇਹਨਾਂ ਨੂੰ ਸਖਤ ਕਾਰਵਾਈ ਕੀਤੀ ਜਾਵੇ। ਅਤੇ ਦੇਖੋ, ਗਰੀਬ ਮਸਾਂ ਕੋਈ ਪੈਸੇ ਜੋੜਦਾ, ਜਿਹੜੇ ਚੋਰ ਚੱਕ ਕੇ ਲੈ ਜਾਂਦੇ ਆ।
ਆ ਕੇ ਸਿੱਧਾ ਕਰਨਾ ਪਊ, ਤਾਂ ਨਾ।
ਤੇ ਥੋੜ੍ਹੇ ਦਿਨ ਪਹਿਲਾਂ ਦੀ ਗੱਲ ਹੈ ਇੱਥੇ ਵੀ ਇੱਕ ਬਜ਼ੁਰਗ ਔਰਤ ਨੇ ਦਿਹਾੜੀਆਂ ਲਾ ਕੇ ਟਿੱਬੀ ਪਿੰਡ ਦੇ ਵਿੱਚ, ਮਾਲੋਵਾਲ ਟਿੱਬੀ ਦੇ ਵਿੱਚ ਉਹਨੇ ਬਾਲੀਆਂ ਬਣਾਈਆਂ ਸੀ।
ਹੈ ਨਹੀਂ, ਉਹ ਤੋੜੇ ਤਾਂ ਆ ਥੱਲੇ ਵਾਲੇ ਨਾ, ਆਹ ਤੋੜਤਾ, ਆਹ ਤੋੜਤਾ, ਸਾਰੇ ਲੋਕ ਤੋੜਤੇ ਨੇ।
ਚੋਰ ਬਾਲੀਆਂ ਵੀ ਲੈ ਗਏ ਤੇ ਉਹਦੇ ਕੰਨ ਵੀ ਪਾੜ ਗਏ ਵਿਚਾਰੀ ਗਰੀਬ ਜਨਾਨੀ ਦੇ। ਦੇਖੋ, ਪ੍ਰਸ਼ਾਸਨ ਬਿਲਕੁਲ, ਸਰਕਾਰ ਫੇਲ ਹੋ ਚੁੱਕੀ ਹੈ। ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਇਹਦੇ ਨਸ਼ਿਆਂ ਤੇ ਔਰ ਚੋਰੀਆਂ ਤੇ ਠੱਲ੍ਹ ਪਾਈ ਜਾਵੇ। ਅੱਜ ਕੱਲ੍ਹ ਸਮਾਂ ਐਸਾ ਵੀ ਤੁਸੀਂ ਆਪਣਾ ਮੋਟਰਸਾਈਕਲ ਖੜ੍ਹ ਕੇ ਅੰਦਰ ਬਾਥਰੂਮ ਨਹੀਂ ਜਾ ਸਕਦੇ, ਮੋਟਰਸਾਈਕਲ ਜਦ ਨੂੰ ਚੋਰੀ ਹੋ ਜਾਂਦਾ ਚੱਕ ਕੇ। ਵੀ ਇਹਨਾਂ ਨੂੰ ਕੰਟਰੋਲ ਕੀਤਾ ਜਾਵੇ ਤੇ ਇਹਨਾਂ ਨੂੰ ਸਜ਼ਾ ਇਹਨਾਂ ਨੂੰ ਦਿੱਤੀ ਜਾਵੇ ਚੋਰਾਂ ਨੂੰ ਬਣਦੀ।